ਕਰੋ ਸਿਆਪਾ ਹਾਏ ਹਾਏ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਮਜ਼ਦੂਰਾਂ ਤੇ ਗੋਲੀ ਚਲਾਉਣੀ ਬੰਦ ਕਰੋ। ਅਕਾਲੀ ਦਲ ਸੁਤੰਤਰ। ਮੋਦੀ ਸਰਕਾਰ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਅੰਨਦਾਤੇ ਤੇ ਗੋਲੀਆਂ ਚਲਾਉਣੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਅੰਨਦਾਤੇ ਤੇ ਗੋਲੀਆਂ ਚਲਾਉਣੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਨੋਹਰ ਲਾਲ ਖੱਟਰ ਹਾਏ ਹਾਏ। ਹਾਏ ਹਾਏ ਹਾਏ। ਨਰਿੰਦਰ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ।
ਨੂੰ ਫੜਾ ਦੇ ਜਾਏ, ਮੈਂ ਤਾਂ ਕਹਿਣਾ ਫੜ ਲੂਗਾ ਨਾਲੇ। ਬਸ ਓਕੇ। ਕੀ ਕਰ ਰਹੇ ਸੋਲੀ ਸਾਹਿਬ? ਕੇਂਦਰ ਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ, ਕਾਲੀਆਂ ਝੰਡੀਆਂ ਲੈ ਕੇ ਸ਼ਹਿਰ ਤੋਂ ਰੋਸ ਮਾਰਚ ਕਰਿਆ।
ਦੇਸ਼ ਦਾ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਜਿਹੜਾ ਕਿ ਕੱਲ੍ਹ ਦਾ ਸਾਡੇ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ ਅੱਤਿਆਚਾਰ ਕਰ ਰਿਹਾ ਹੈ, ਤੇ ਆਪਣਾ ਇੱਕ ਸਟੇਟ ਦਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਉਹ ਜਿਹੜਾ ਕਿ ਬੀਜੇਪੀ ਦੀ ਸਰਕਾਰ ਹੈ ਹਰਿਆਣੇ 'ਚ, ਉਹਨਾਂ ਨੂੰ ਚਮਕਾਉਣ ਦੇ ਲਈ, ਜਿਵੇਂ ਆਪਾਂ ਪਿੰਡਾਂ 'ਚ ਲੜਦੇ ਹੁੰਦੇ ਹਾਂ ਕਿ ਮੇਰੀ ਹਦਕ ਨਾ ਹੋ ਜੇ, ਮਨੋਹਰ ਲਾਲ ਖੱਟਰ ਦਾ ਸਿਰਫ ਇੰਨਾ ਹੀ ਰੌਲਾ ਹੈ ਵੀ ਪਿਛਲੀ ਵਾਰੀ ਕਿਸਾਨ ਨਾਕੇ ਤੋੜ ਕੇ ਲੰਘ ਗਏ ਸੀ, ਇਸ ਵਾਰੀ ਜੇ ਲੰਘ ਗਏ ਮੇਰੀ ਬੇਇੱਜ਼ਤੀ ਹੋਊਗੀ। ਉਹ ਬੇਇੱਜ਼ਤੀ ਤਾਂ ਕਹਿ ਰਿਹਾ, ਪਰ ਪ੍ਰਧਾਨ ਮੰਤਰੀ ਜੀ, ਦੁਨੀਆ ਦੇ ਵਿੱਚ ਤੁਹਾਡਾ ਕੱਲ੍ਹ ਦਾ ਜਲੂਸ ਨਿਕਲ ਰਿਹਾ ਹੈ, ਜਦੋਂ ਤੁਸੀਂ ਅੱਥਰੂ ਗੈਸ ਦੇ ਗੋਲੀਆਂ SLR ਦੀਆਂ ਚਲਾ ਚਲਾ ਕੇ ਤੁਹਾਡੀ ਪੁਲਿਸ ਕਿਸਾਨ ਤੇ ਮਜ਼ਦੂਰ ਨੂੰ ਫੱਟੜ ਕਰ ਰਹੀ ਹੈ। ਘੱਟੋ ਘੱਟ 2000 ਗੋਲਾ ਚੱਲਿਆ ਹੈ। ਹਰੇਕ ਦੇ ਘਰ 'ਚ ਫੋਟੋਆਂ ਆ ਗਈਆਂ ਕਿ ਸਾਡੇ ਬਜ਼ੁਰਗਾਂ ਨੂੰ, ਸਾਡੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਫੱਟੜ ਕਰ ਕਰਕੇ ਹਸਪਤਾਲਾਂ 'ਚ 150-200 ਮਰੀਜ਼ ਬਣਾ ਕੇ ਭੇਜਤਾ। ਕੀ ਕਾਰਨ ਹੈ? ਮੰਗਦੇ ਕੀ ਨੇ? ਕਿ ਜਿਹੜੀਆਂ ਤੁਹਾਡੀਆਂ ਮੰਗਾਂ ਤੁਸੀਂ ਆਪ ਪ੍ਰਵਾਨ ਕੀਤੀਆਂ ਨੇ ਕਿ ਜਾਇਜ਼ ਨੇ ਇਹ ਕਿਸਾਨ ਤੇ ਮਜ਼ਦੂਰ ਦੀਆਂ, ਉਹਨਾਂ ਨੂੰ ਲਾਗੂ ਕਰਾਉਣ ਦੀ ਗੱਲ ਚੱਲਦੀ ਆ। ਲਾਗੂ ਤੋਂ ਬਚਦਾ ਬਚਦਾ ਮਨੋਹਰ ਲਾਲ ਖੱਟਰ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਦੇ ਤਿੰਨ ਮੰਤਰੀ ਆਏ, ਮੀਟਿੰਗ ਕਰਕੇ ਗਏ ਨੇ। ਉਹਨਾਂ ਨੇ ਸਪਸ਼ਟ ਕਿਹਾ ਵੀ ਜੇ ਨਹੀਂ ਮੰਨੋਗੇ, ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਕਹਿਤਾ ਵੀ ਤੁਸੀਂ ਰਸਤੇ ਨਾ ਰੋਕੋ, ਰਸਤੇ ਇਹਨਾਂ ਨੂੰ ਜਾਣ ਦਿਓ, ਇੱਕ ਜਗ੍ਹਾ ਦੇ ਦਿਓ ਜਿੱਥੇ ਬੈਠ ਜਾਣ। ਪਰ ਜਿਹੜਾ ਹੰਕਾਰ ਹੈ ਨਾ, ਗਰਦਨ 'ਚ ਕੀਲਾ ਹੁੰਦਾ ਹੈ, ਇਹ ਕੀਲਾ ਦੇਸਾਂ ਨੂੰ ਬਰਬਾਦ ਕਰ ਦਿੰਦਾ ਹੈ। ਜਿਸ ਤਰ੍ਹਾਂ ਕੰਡੈਲੀ ਤਾਰ ਪਾਕਿਸਤਾਨ ਨੂੰ ਲਾਈ ਹੋਈ ਆ, ਉਹੀ ਕੰਡੈਲੀ ਤਾਰ ਓਨੇ ਓਨੇ ਵੱਡੇ ਵੱਡੇ ਹੀ, ਓਨੇ ਪ੍ਰਬੰਧ ਪਾਕਿਸਤਾਨ ਵਾਲਿਆਂ ਨੂੰ ਆਪਣੇ ਚ ਆਉਣ ਨੂੰ ਨਹੀਂ ਹੈਗੇ, ਜਿੰਨੇ ਕਿ ਹਰਿਆਣੇ ਚ ਵੜਨ ਨੂੰ ਸਾਨੂੰ ਕਰੇ ਨੇ, ਉਧਰ ਸਿੰਘੂ ਬਾਰਡਰ ਤੇ ਉਧਰ ਪਾਤੜਾਂ ਖਨੌਰੀ। ਇਹ ਕੀ ਹੈ? ਕੀ ਕਾਰਨ ਹੈ? ਸਾਨੂੰ ਕੀ ਦਿਖਾਉਣਾ ਚਾਹੁੰਦੇ ਨੇ ਕਿ ਜਦੋਂ ਸਾਡੇ ਘਰਾਂ ਨੂੰ ਲਾਸ਼ਾਂ ਆਉਂਦੀਆਂ ਨੇ ਫੌਜੀਆਂ ਦੀਆਂ, ਨੀਮ ਫੌਜੀ ਦਸਤਿਆਂ 'ਚ ਜਿਹੜੇ ਸਾਡੇ ਮੁੰਡੇ ਭਰਤੀ ਨੇ, ਉਦੋਂ ਦਾ ਅਸੀਂ ਇਹ ਦੇਸ਼ ਦੇ ਤਿਰੰਗੇ 'ਚ ਲਿਪਟ ਕੇ ਸ਼ਹੀਦ ਹੁੰਨੇ ਆ। ਸਾਨੂੰ ਸ਼ਹੀਦ ਕਹਿੰਦੇ ਨੇ, ਪੈਸੇ ਵੀ ਦਿੰਦੇ ਨੇ, ਪਰ ਅੱਜ ਗੋਲੀਆਂ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ, ਉਹਦੇ ਤੇ ਜੋ ਗੋਲੀਆਂ ਤੇ ਵਰ੍ਹਾਈਆਂ ਜਾ ਰਹੀਆਂ ਨੇ, ਉਹਦੇ ਕਾਰਨ ਅਸੀਂ ਪੂਰਨ ਤੌਰ ਤੇ ਹਮਾਇਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੀਆਂ। ਹੋਰਾਂ ਜਥੇਬੰਦੀਆਂ ਨੂੰ ਵੀ ਕਹਿੰਦੇ ਵੀ ਛੱਡ ਦਿਓ ਰਾਜਨੀਤੀ, ਵੋਟਾਂ ਪਾਉਣ ਵਾਲੀ ਜੇ ਮਾਰਤੇ ਨਾ ਸਰਕਾਰਾਂ ਨੇ, ਫਿਰ ਤੁਹਾਨੂੰ ਵੋਟ ਕੌਣ ਪਾਊਗਾ? ਵੋਟਾਂ 'ਚ ਫੇਰ ਜਾਵਾਂਗੇ। ਪਹਿਲਾਂ ਹੱਕੀ ਮੰਗਾਂ ਨੇ ਜਿਹੜੀਆਂ ਸਾਰੇ ਗਲ ਤੋਂ ਉੱਪਰ ਉੱਪਰ ਤਾਂ ਸਾਰੇ ਕਾਂਗਰਸੀ ਵੀ ਕਹਿੰਦੇ ਨੇ, ਭਾਜਪਾ ਵਾਲਿਆਂ ਨੂੰ ਪੁੱਛ ਲਓ, ਉਹ ਵੀ ਚੋਰੀਓਂ ਕਹਿਣਗੇ ਜੀ ਪ੍ਰਧਾਨ ਮੰਤਰੀ ਦੇ ਖਿਲਾਫ ਨਹੀਂ ਬੋਲਦੇ, ਪਰ ਉਹ ਹਮਾਇਤ ਤੁਹਾਡੀ ਕਰਦੇ ਆ। ਇਸੇ ਤਰ੍ਹਾਂ ਬਾਦਲ ਦਲ ਵੀ ਕਹਿੰਦਾ ਹੈ, ਕਾਮਰੇਡ ਵੀ ਕਹਿੰਦੇ ਨੇ। ਮੈਂ ਕਿਹਾ ਅੱਜ ਕਹਿਣ ਦਾ ਮੌਕਾ ਨਹੀਂ, ਅੱਜ ਨਿੱਤਰੀਏ ਮੈਦਾਨ 'ਚ, ਤਾਂ ਕਿ ਆਪਾਂ ਉਹਨਾਂ ਦੀ ਹਮਾਇਤ ਤੇ ਉਹਨਾਂ ਦੀ ਪਿੱਠ ਤੇ ਖੜੀਏ ਜਾ ਕੇ। ਦੇਖੋ ਤੁਸੀਂ, ਇੱਕ ਧੀ ਨੇ ਰਿਕਾਰਡ ਬਣਾਤਾ, ਰਾਤ 12 ਵਜੇ ਥਾਰ ਗੱਡੀ 'ਚ ਗਈ ਹੈ। ਜਿਹੜੇ ਸਾਡੇ ਕਿਸਾਨ ਫੱਟੜ ਹੋਏ ਨੇ, ਉਹਨਾਂ ਨੂੰ ਮੱਲ੍ਹਮ ਪੱਟੀ ਕਰ ਰਹੇ ਆ। ਤੁਹਾਨੂੰ ਹੈਰਾਨ ਹੋਵੋਗੇ ਸੁਣ ਕੇ ਉਹ
ਵੀ ਆ ਤੇ ਕਿਸਾਨਾਂ ਦੀ ਹਿਤੈਸ਼ੀ ਪਾਰਟੀ ਵੀ ਕਹਾਉਂਦਾ, ਪਰ ਨਾ ਹਾਲੇ ਤੱਕ ਉਹਨਾਂ ਨੇ ਕੋਈ ਐਲਾਨ ਕਰਿਆ, ਨਾ ਹੀ ਉੱਥੇ ਪਹੁੰਚੇ ਨੇ। ਕਿਵੇਂ ਦੇਖਦੇ ਹੋ?
ਜਿਹੜਾ ਅਸੀਂ ਚੋਰ ਮੋਰੀ ਕੰਨਾ ਵਾਟੀ ਕੁਰ ਨਹੀਂ ਨਾ ਭਾਜਪਾ ਨਾਲ ਕਰਨੋਂ ਹਟਦੇ, ਉਹਦੇ ਕਰਕੇ ਸਾਰਾ ਬੇੜਾ ਬੈਠ ਰਿਹਾ ਹੈ। ਜੇ ਸੁਖਬੀਰ ਬਾਦਲ ਆਪਣੇ ਬਾਪ ਵਾਂਗੂ ਚੋਰੀਓਂ ਜਨਸੰਘੀਆਂ ਨੂੰ, ਆਰਐਸਐਸ ਵਾਲਿਆਂ ਨੂੰ ਤੇ ਮੋਦੀ ਉਹਨਾਂ ਨੂੰ ਚੋਰੀਓਂ ਚਿੱਠੀਆਂ ਨਾ ਲਿਖੇ, ਨਾ ਮਿਲਣੋਂ ਹਟੇ, ਜੇ ਹਟ ਜਾਵੇ ਨਾ ਮਿਲਣੋਂ, ਤਾਂ ਅੱਜ ਅਸੀਂ ਇੰਨਾ ਕੱਦ ਹੋਰ ਕੱਢ ਕੇ ਦਿੱਲੀ 'ਚ ਤਾਂ ਭੰਗੜੇ ਪਾਉਂਦੇ ਫਿਰੀਏ। ਪਰ ਮੈਂ ਕਹਿਣਾ ਚਾਹੁੰਦਾ, ਪ੍ਰਧਾਨ ਮੰਤਰੀ ਜੀ, ਯਾਦ ਕਰੋ ਪਿਛਲਾ ਸੰਘਰਸ਼, ਪਹਿਲਾਂ ਵੀ ਲਾਲ ਕਿਲੇ ਤੇ ਕੇਸਰੀ ਤੇ ਕਿਸਾਨਾਂ ਦਾ ਝੰਡਾ ਝੂਲਿਆ, ਇਹ ਹੁਣ ਫੇਰ ਝੂਲੂਗਾ। ਨਾ ਜ਼ੁਲਮ ਕਰੋ, ਸਾਨੂੰ ਫਰਕ ਨਹੀਂ ਪੈਣਾ, ਜਿੰਨੇ ਮਾਰਨੇ ਨੇ ਮਾਰ ਦਿਓ। ਇੱਥੇ ਖਾਲਸੇ ਤੇ ਦੂਜੇ ਬੰਨੇ ਕਿਸਾਨ ਤੇ ਮਜ਼ਦੂਰ ਚੜ੍ਹਦੀ ਕਲਾ ਚੱਲ ਦਿੱਲੀ ਦੀ ਹਿੱਕ ਤੇ ਬੈਠਣਗੇ।
ਅੱਜ ਅਕਾਲੀ ਦਲ ਸੁਤੰਤਰ ਨੇ ਜੋ ਪਟਿਆਲਾ ਗੇਟ ਪੁਤਲਾ ਫੂਕ ਰਹੇ ਨੇ ਖੱਟੜ ਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਉਹਦੇ ਵਿੱਚ ਕਾਰਨ ਕੀ ਹੈ ਕਿ ਸਾਡੇ ਹਿੰਦੁਸਤਾਨ ਦੇ ਜਿੰਨੇ ਵੀ ਕਿਸਾਨ ਨੇ ਆਪਣੀਆਂ ਹੱਕੀ ਮੰਗਾਂ ਮਨਾਉਣ ਖਾਤਰ ਦਿੱਲੀ ਦੀ ਸਰਕਾਰ ਦੇ ਬੂਹੇ ਤੇ ਜਾ ਕੇ ਆਪਣਾ ਪ੍ਰਦਰਸ਼ਨ ਕਰਨ ਜਾ ਰਹੇ ਨੇ। ਪਰ ਅਫਸੋਸ ਹੈ ਕਿ ਉਹਨਾਂ ਦੀ ਬੀਜੇਪੀ ਸਰਕਾਰ, ਖੱਟਰ ਹਰਿਆਣੇ ਦੀ ਸਰਕਾਰ ਨੇ ਇਸ ਤਰ੍ਹਾਂ ਦੇ ਬਾਰਡਰ ਬਣਾਤਾ, ਜਿਵੇਂ ਅਟਾਰੀ ਬਾਰਡਰ ਅਸੀਂ ਪਾਕਿਸਤਾਨ ਮੂਹਰੇ ਖੜਾ ਕੀਤਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਹੱਕੀ ਮੰਗਾਂ ਮੰਨਣ ਖਾਤਰ ਤੁਸੀਂ ਕੀ ਕਰ ਰਹੇ ਹੋ? ਅਸੀਂ ਇਸ ਦੇਸ਼ ਦੇ ਵਸਿੰਦੇ ਨਹੀਂ? ਸਾਡੀਆਂ ਕੁਰਬਾਨੀਆਂ ਨਹੀਂ? ਕੀ ਅਸੀਂ ਜਿਹੜੀਆਂ ਹੈਗੀਆਂ ਨੇ ਸਾਡੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਘਰੇ ਬੈਠੀਆਂ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਿਆਸਤ ਦਾ ਬਾਅਦ ਚ ਵੀ ਹੋ ਜੂ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਜਦ ਮਰਜ਼ੀ ਤੁਸੀਂ ਸਿਆਸਤ ਕਰੀ ਜਾਇਓ, ਪਰ ਜਿਹੜੇ ਕਿਸਾਨ ਨੇ ਇਹਨਾਂ ਨੇ ਹਮਾਇਤ ਕਰਨੀ ਹੈ, ਇਹ ਸਾਰਿਆਂ ਨੂੰ ਜਾਣਾ ਬਣਦਾ ਹੈ। ਆਪਾਂ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਦੇਖਦੇ ਨੇ, ਸੁਣਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਚਲੋ ਵਹੀਰਾਂ ਘੱਤ ਕੇ ਅੱਜ ਉਹਨਾਂ ਕਿਸਾਨਾਂ ਦੀ ਪਿੱਠ ਤੇ ਖੜੀਏ, ਤਾਂ ਕਿ ਇਹ ਸਾਡਾ ਜੋ ਸੰਘਰਸ਼ ਹੈ ਸਿਰੇ ਤੇ ਜਾ ਸਕੇ, ਆਪਣੀਆਂ ਹੱਕੀ ਮੰਗਾਂ ਮਨਵਾ ਸਕੀਏ।